ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੇ ਨਿਜ ਦੇ ਸੰਦਰਸ਼ ਦੇਸ਼ ਦੇ ਜਿਹੜੇ ਭੜੇ ਪਰਚਾ ਦੀ ਚੈਕਿੰਗ ਸੰਬੰਧੀ ਅਤੇ ਨਸ਼ੇ ਦੀ ਰੋਕਥਾਮ ਸੰਬੰਧੀ ਮੈਂ ਚੱਲ ਰਹੀ ਸੀ ਇਸ ਦੌਰਾਨ ਸਾਡੀ ਪੁਲਿਸ ਨੂੰ ਇੱਕ ਮੁਖਬਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕ ਨਾਲ ਤਸਕਰੀ ਕੀਤੀ ਜਾ ਰਹੀ ਹੈ ਜਿਸ ਸੰਬੰਧੀ ਐਸਐਸਪੀ ਸਾਡੇ ਸਦਰ ਤੇ ਸਪੈਸ਼ਲ ਵਿਰਾਜ ਦੇ ਇੰਸਪੈਕਟਰ ਜਸਵੀਰ ਸਿੰਘ ਨਾਕਾ ਬਬਲੀ ਪਾਇਸ ਕੋਲ ਲਾਇਆ ਹੋਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਦੋਸ ਵਿੱਚੋਂ 41 ਪੇਟੀਆਂ ਸ਼ਰਾਬ ਮੈਂ ਕਿਡਾਵਲ ਬਰੰਦ ਹੋਈ ਜਿਸ ਤੇ थाना सदर ਵਿੱਚ ਐਫ ਆਰ ਲੋਜ ਕਰ ਲਈ ਗਈ ਹੈ ਦੋ ਚੀਨੂ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਸਰ ਕਿਦੋਂ ਤੋਂ ਲੱਗੇ ਦੇ ਸੀ ਇਸ ਧੰਦੇ ਦੇ ਵਿੱਚ ਉਹ ਕਿੱਥੋਂ ਦੇ ਜਿਹੜੇ ਨਿਕਲੇ ਕੀ ਪਛਾਣ ਹੋਈ ਅਜੇ ਇਹਨ ਮੈਟ੍ਰੀਜੀਕਲ ਪਾਰਟ ਆਹੀ ਅਜੇ ਕੋਸ਼ਿਸ਼ ਕਰ ਰਹੇ ਆਂ ਤੇ ਬੈਕਵਰਡ ਤੇ ਫਾਰਵਰਡ ਦੇ ਲਿੰਕਾਂ ਜਿਹੜੇ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾਣਗੇ ਤਰੀਕਾ ਕੀ ਬਣਾਇਆ ਸੀ ਤਰੀਕਾ ਜਿਹੜਾ ਤੇਲ ਵਾਲਾ ਟੈਂਕਰ ਹੁੰਦਾ ਉਹਦੇ ਵਿੱਚ ਖਾਨੇ ਬਣਾਏ ਹੋ ਜੀ ਤੋਂ ਉਹਦੇ ਵਿੱਚ ਪੇਟੀਆਂ ਰੱਖੀਆਂ ਸੀ ਚੰਡੀਗੜ੍ਹ ਤੋਂ ਲੈ ਜਾ ਇਹ ਚੰਡੀਗੜ੍ਹ ਮਾਰਕਾ ਸ਼ਰਦ ਚੰਡੀਗੜ੍ਹ ਤੋਂ ਆਈ ਸੀ ਸਰ ਮੈਂ ਤਾਂ ਫੜਿਆ ਕਿ ਇਹ ਪੇਸ਼ਾਨ ਤੁਸੀਂ ਇਹ ਇਹ ਤਾਂ ਨਾ ਹੈਗਾ ਜੀ ਬਲਵਿੰਦਰ ਸਿੰਘ ਸਨ ਉਹ ਜਸਵਿੰਦਰ ਸਿੰਘ ਹੁਸ਼ਿਆਰ ਕੋਲ ਤਾਂ ਲੈਣੇ ਵਾੜੇ ਸਪਲਾਈ ਕਿਤੇ ਕਿਤੇ ਕਰਦੇ ਆ ਇਹ ਅਜੇ ਤੱਕ ਪੁੱਛ ਕਿਸ ਕਰਨੀ ਆ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਨੀ ਹੈ ਟੈਂਕਰ ਸਰ ਤਾਂ ਆਪਣਾ ਸੀ ਜਿਹਨੇ ਕਰਾਇਆ ਕਰਾਈ ਸੀ ਟੈਂਕਰ ਕਰਾਇਆ ਤੇ ਸੀ ਇਹ ਡਰਾਈਵਰ ਸੀ ਇਹ ਕੰਪਨੀ ਸਪੈਸ਼ਲ ਦੇ ਵਾਸਤੇ ਬਣਾ ਕੇ ਆਈ ਸੀ ਇਸੇ ਵਾਸਤੇ ਸਪੈਸ਼ਲ ਦੇ ਵਾਸਤੇ ਬਣਾ ਕੇ ਉਹਦੇ ਵਿੱਚ ਖਾਣੇ ਬਣਾਏ ਗਏ ਲੇਕਿਨ 15 ਚੱਲੇ ਵੀ ਤੇਲ ਲੈ ਕੇ ਜਾ ਰਹੇ ਉਹ ਵੀ ਕਰਨਗੇ ਉਹ ਦੇਸ ਕੋਲ ਪੁੱਛ ਕਿਸ ਪੜਤਾਲ ਕਰਨਗੇ ਸਾਰੇ ਕੁਝ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਜਣਗੇ ਸਾਰਿਆਂ ਨੂੰ ਰੈਸਟ ਕੀਤਾ ਜਾਵੇ ਤੇ ਇਹ ਸਪਲਾਈ ਕਰਦਾ ਵੀ ਹੈ ਕਿ ਜੈਸੇ ਕਿਸੇ ਵਾਸਤੇ ਨਹੀਂ ਨਹੀਂ ਸਿਰਫ ਇਸੇ ਕੰਮ ਵਾਸਤੇ ਪਲਾਨ ਹੈ ਖਾਣੇ ਕਿੱਦਾਂ ਦੇ ਦੀ ਕੋਈ ਟੈਕਨਿਕ ਆ ਜਾ ਸਕਦਾ ਆਹ ਕੋਟੇ ਵਿੱਚ ਪਾਰਟੀਸ਼ਨ ਕੀਤੀ ਹੋਈ ਜਿਹੜਾ ਪੂਰੇ ਦਾ ਟੈਂਕਰ ਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਸਾਰੇ ਨੈਟਵਰਕਾਂ ਜਾਂ ਇਹ ਗਰੋਅ ਵਾਲਾ ਕਿੰਨੇ ਮੈਂਬਰ ਇਹ ਸਰ ਕਿਉਂਕਿ ਅਜਾ ਹੁਣੇ ਅਸੀਂ ਥੋੜੀ ਦੇਰ ਪਹਿਲਾਂ ਫੜਿਆ ਸਾਰਾ ਹੈ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਬਾਰੇ ਫਿਰ ਆਪ ਜੀ ਨੂੰ ਸੂਚਿਤ ਕਰ ਦਿਆਂਗੇ जितना खाने बनाएगे या साफ़ छोड़ते जाहरती है मतलब तो पहले भी करते होंगे क्योंकि बिल्कुल कर बिल्कुल देंगे। बिल्कुल करते हैं आया कई साल में कि पहले कुछ कितना नहीं अच्छा ये तो वहीं ब्रिकिना पोस्ट करेंगे क्योंकि ब्रिकिना पोस्ट करके साला जब मामला आप जिद्दी नोटिस भेज देंगे रेन वाला कितना ड्राइवर �